ਡਾਕਟਰ ਕਸ਼ਮੀਰ ਸਿੰਘ ਜੀ ਸੋਹਲ ਸਾਹਿਬ ਇੱਕ ਬਹੁਤ ਹੀ ਨੇਕ, ਇਮਾਨਦਾਰ, ਹਰਦਿਲ ਅਜ਼ੀਜ਼ ਆਗੂ ਸਨ। ਉਹਨਾਂ ਦੇ ਜਾਣ ਦਾ ਵਿਛੋੜਾ ਜਿਹੜਾ ਹੈ ਉਹਨਾਂ ਦੇ ਪਰਿਵਾਰ ਨੂੰ ਨਹੀਂ ਬਲਕਿ ਸਾਰੇ ਤਰਨਤਾਰਨ ਹਲਕੇ ਨੂੰ ਪਿਆ ਹੈ।
ਦੇ ਵਿੱਚ ਸਾਡੇ MLA doctor ਕਸ਼ਮੀਰ ਸਿੰਘ ਜੀ ਸੋਹਲ ਜਿਹੜੇ ਆ, ਪਿਛਲੇ ਟਾਈਮ ਤੋਂ ਬਿਮਾਰ ਸੀ, ਪਰ ਉਹ ਮਹਿਸੂਸ ਨਹੀਂ ਹੋਣ ਦਿੱਤੇ। ਅੱਜ ਤੋਂ 9-10 ਦਿਨ ਪਹਿਲਾਂ ਸਾਨੂੰ, ਸਾਡੇ ਹਲਕੇ ਨੂੰ ਤੇ ਸਾਡੀ ਪਾਰਟੀ ਨੂੰ ਸਦੀਵੀ ਵਿਛੋੜਾ ਦੇ ਕੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਹੈ।
ਡਾਕਟਰ ਸੋਹਲ ਇੱਕ ਪੜ੍ਹੇ ਲਿਖੇ ਤੇ ਬੜੇ ਮਿਹਨਤੀ ਇਨਸਾਨ ਸੀ। ਉਹਨਾਂ ਦੇ ਵਿੱਚ ਇੱਕ ਵੱਡੀ ਗੱਲ, ਬਿਮਾਰੀ ਹੋਣ ਦੇ ਬਾਵਜੂਦ ਵੀ ਹੱਠ ਬਹੁਤ ਸੀ।
27 ਜੂਨ ਨੂੰ ਹਲਕਾ ਤਰਨਤਾਰਨ ਦੇ MLA doctor ਕਸ਼ਮੀਰ ਸਿੰਘ ਸੋਹਲ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਗਏ ਸਨ। ਸੋ ਹੁਣ ਜਿਹੜਾ ਅੱਜ ਉਹਨਾਂ ਦਾ ਭੋਗ ਹੈ ਇੱਥੇ ਤਰਨਤਾਰਨ ਦੇ ਵਿੱਚ, ਸੋ ਵੱਖ-ਵੱਖ ਜਿਹੜੇ ਉਹਨਾਂ ਦੇ ਨਾਲ ਕੰਮ ਕਰਨ ਵਾਲੇ ਵਲੰਟੀਅਰ ਸੀਗੇ ਆਮ ਆਦਮੀ ਪਾਰਟੀ ਤੋਂ, ਹਲਕਾ ਵਾਸੀ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚ ਰਹੇ ਨੇ। ਸੋ ਇਹਦੇ ਨਾਲ ਹੀ ਸਾਡੇ ਨਾਲ ਜ਼ਿਲ੍ਹੇ ਦੇ ਯੂਥ ਪ੍ਰਧਾਨ ਅੰਗਦ ਸੋਹਲ ਮੌਜੂਦ ਨੇ। 27 ਤਰੀਕ ਨੂੰ ਜਿਹੜਾ ਘਾਟਾ ਪੈ ਗਿਆ ਹਲਕੇ ਨੂੰ, ਬੜਾ ਵੱਡਾ ਘਾਟਾ ਸੀਗਾ, ਅੱਜ ਸ਼ਰਧਾਂਜਲੀ ਭੇਟ ਕਰਨ ਪਹੁੰਚੇ ਹੋ, ਕੀ ਵਿਚਾਰ ਨੇ?
ਦੇਖੋ, ਡਾਕਟਰ ਕਸ਼ਮੀਰ ਸਿੰਘ ਜੀ ਸੋਹਲ ਸਾਹਿਬ ਇੱਕ ਬਹੁਤ ਹੀ ਨੇਕ, ਇਮਾਨਦਾਰ, ਹਰਦਿਲ ਅਜ਼ੀਜ਼ ਆਗੂ ਸਨ। ਸੋ ਉਹਨਾਂ ਦੇ ਜਾਣ ਦਾ ਵਿਛੋੜਾ ਜਿਹੜਾ ਹੈ ਉਹਨਾਂ ਦੇ ਪਰਿਵਾਰ ਨੂੰ ਨਹੀਂ ਬਲਕਿ ਸਾਰੇ ਤਰਨਤਾਰਨ ਹਲਕੇ ਨੂੰ ਪਿਆ ਹੈ। ਸੋ ਅੱਜ ਅਰਦਾਸ ਬੇਨਤੀ ਕਰਨ ਆਏ ਹਾਂ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਤੇ ਅਜਿਹਾ ਇੱਕ ਇਨਸਾਨ ਕਿੱਦਾਂ ਦਾ ਹੋਣਾ ਚਾਹੀਦਾ, ਇਨਸਾਨ ਦਾ ਕਿਰਦਾਰ ਕਿੱਦਾਂ ਦਾ ਹੋਣਾ ਚਾਹੀਦਾ, ਉਹ ਸੋਹਲ ਸਾਹਿਬ ਤੋਂ ਸਿੱਖ ਲੈਣਾ ਚਾਹੀਦਾ।
ਕਹਿੰਦੇ ਕਿ ਰਾਜਨੀਤੀ ਜਿਹੜੀ ਸੀਗੀ ਉਹ ਪਰਚੇ ਤੋਂ ਬੜੇ ਦੂਰ ਸੀਗੇ, ਕਹਿੰਦੇ ਸੀਗੇ ਰਾਜੀਨਾਮੇ ਵਾਲੇ ਆ ਉਹ, ਕਿਤੇ ਨਾ ਕਿਤੇ ਸ਼ਰਾਫਤ ਕਰਕੇ ਜ਼ਿਆਦਾ ਜਾਣੇ ਗਏ ਨੇ। ਜਿਸ ਤਰੀਕੇ ਦੀ ਸਿਆਸਤ ਉਹਨਾਂ ਨੇ ਕੀਤੀ ਹੈ, ਕੀ ਲੱਗਦਾ ਅੱਜ ਜਿਹੜਾ ਹਲਕੇ ਨੂੰ ਘਾਟਾ ਪਿਆ ਹੈ, ਉਹ ਜ਼ਿੰਮੇਵਾਰੀ ਬਹੁਤ ਵੱਡੀ ਛੱਡ ਕੇ ਗਏ ਆ, ਕਹਿੰਦੇ ਸੁਪਨੇ ਵੀ ਬਹੁਤ ਸੀਗੇ ਹਜੇ ਹਲਕੇ ਨੂੰ ਲੈ ਕੇ।
ਨਹੀਂ, ਦੇਖੋ, ਉਹ ਰਾਜਨੀਤਿਕ ਗੱਲਾਂ ਨੇ, ਸ਼ਾਇਦ ਅੱਜ ਆਪਾਂ ਨਾ ਕਰੀਏ। ਸੋਹਲ ਸਾਹਿਬ ਜਿਹੜੇ ਆਗੂ ਸੀ, ਰਾਜਨੀਤੀ ਤਾਂ ਮਤਲਬ ਉਹ ਕਰ ਹੀ ਨਹੀਂ ਸੀ ਰਹੇ ਸੀ, ਲੋਕ ਸੇਵਾ ਕਰ ਰਹੇ ਸੀ, ਸੋਸ਼ਲ ਵਰਕਰ ਕਰ ਰਹੇ ਸੀ। ਬਾਕੀ ਗੱਲਾਂ ਫਿਰ ਆਪਾਂ ਬਾਅਦ ਚ ਕਰ ਲਾਂਗੇ। ਅੱਜ ਆਪਾਂ ਉਹਨਾਂ ਦੀ ਅੰਤਿਮ ਅਰਦਾਸ ਚ ਆਏ ਹਾਂ, ਉਹਦੀ ਅਰਦਾਸ ਬੇਨਤੀ ਕਰੀਏ।
ਬਹੁਤ ਬਹੁਤ। ਸੋ ਬਿਲਕੁਲ ਇਹ ਸਨ ਅੰਗਦ ਸੋਹਲ, ਜਿਨ੍ਹਾਂ ਨੇ ਇੱਥੇ ਸ਼ਰਧਾਂਜਲੀ ਭੇਟ ਕਰਨ ਪਹੁੰਚੇ ਨੇ। ਜ਼ਿਲ੍ਹੇ ਦੀ ਯੂਥ ਦੀ ਕਮਾਨ ਹੈ ਇਹਨਾਂ ਕੋਲ। ਸੋ ਹੋਰ ਵੀ ਜਿਹੜੇ ਵੱਖ-ਵੱਖ ਲੋਕ ਨੇ ਇੱਥੇ ਪਹੁੰਚ ਰਹੇ ਨੇ ਲਗਾਤਾਰ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿਹੜਾ ਇੱਥੇ ਉਹਨਾਂ ਦੇ ਪਰਿਵਾਰ ਵਾਸੀ ਵੀ ਪਹੁੰਚ ਰਹੇ ਨੇ। ਕਸ਼ਮੀਰ ਸਿੰਘ ਸੋਹਲ ਹੋਣਾਂ ਦੀ, ਜਿਹੜੇ ਮੌਜੂਦਾ MLA ਹਲਕਾ ਤਰਨਤਾਰਨ ਤੋਂ। ਸੋ ਵੱਖ-ਵੱਖ ਲੋਕ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ। 27 ਤਰੀਕ ਨੂੰ ਇਹ ਜਿਹੜਾ ਹਾਦਸਾ ਕਹਿ ਸਕਦੇ ਹਾਂ, ਦੁਖਦ ਹਾਦਸਾ ਸੀਗਾ, ਜਿਸ ਦਿਨ ਡਾਕਟਰ ਕਸ਼ਮੀਰ ਸਿੰਘ ਸੋਹਲ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ।
ਕੈਂਸਰ ਤੋਂ ਲੰਬੇ ਸਮੇਂ ਤੋਂ ਜੂਝ ਰਹੇ ਸੀਗੇ, ਜਿਸ ਵਿਚਾਲੇ ਹਾਲਾਤ ਜਿਹੜੇ ਵਿਗੜਦੇ ਨੇ, ਤਬੀਅਤ ਵਿਗੜਦੀ ਹੈ, ਜਿਸ ਤੋਂ ਬਾਅਦ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਲਿਜਾਇਆ ਜਾਂਦਾ, ਜਿੱਥੇ ਡਾਕਟਰਾਂ ਵੱਲੋਂ ਕੁਝ ਪ੍ਰਯਾਸਾਂ ਤੋਂ ਬਾਅਦ ਜਿਹੜਾ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਥੇ ਜਿਹੜੇ ਹੋਰ ਵੀ ਲੋਕ ਪਹੁੰਚ ਰਹੇ ਨੇ। ਥੋੜ੍ਹੀ ਦੇਰ ਦੇ ਵਿੱਚ ਇੱਥੇ ਜਿਹੜੇ ਭਗਵੰਤ ਮਾਨ ਸਾਹਿਬ, ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਉਹ ਵੀ ਪਹੁੰਚ ਸਕਦੇ ਨੇ। ਸੋ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੀਆਂ ਤਸਵੀਰਾਂ ਨੇ, ਅੱਜ ਸ਼ਰਧਾਂਜਲੀ ਭੇਟ ਕਰਨ ਹੋਰ ਵੀ ਲੋਕ ਇੱਥੇ ਪਹੁੰਚੇ ਹੋਏ ਨੇ। ਕਸ਼ਮੀਰ ਸਿੰਘ ਸੋਹਲ ਜਿਹੜੇ MLA ਸੀਗੇ, ਸੋ ਕਿਤੇ ਨਾ ਕਿਤੇ ਅੱਜ ਜਿਹੜਾ ਘਾਟਾ ਹੈ ਉਹ ਮਹਿਸੂਸ ਕਰਦੇ ਹੋਏ ਨਜ਼ਰ ਆ ਰਹੇ ਨੇ ਲੋਕ। ਬੜਾ ਵੱਡਾ ਘਾਟਾ ਹਲਕੇ ਨੂੰ। ਅੱਜ ਕਹਿ ਸਕਦੇ ਹਾਂ ਸ਼ਰਧਾਂਜਲੀ ਭੇਟ ਕਰਨ ਲਈ ਬਹੁਤ ਵੱਡੀ ਗਿਣਤੀ ਲੋਕ ਪਹੁੰਚ ਰਹੇ ਆ। ਸ਼ਾਇਦ ਇਹ ਪਿਆਰ ਹੈ ਜਿਹੜਾ ਕਮਾਇਆ ਉਹਨਾਂ ਨੇ।
ਬੜੀ ਦੁਖਦਾਈ ਖਬਰ ਜੀ ਅੱਜ ਤੋਂ 10 ਦਿਨ ਪਹਿਲਾਂ ਸਾਨੂੰ ਮਿਲੀ ਸੀ, ਜਿਹਦੇ ਵਿੱਚ ਸਾਡੇ MLA doctor ਕਸ਼ਮੀਰ ਸਿੰਘ ਸੋਹਲ ਜਿਹੜੇ ਆ ਪਿਛਲੇ ਟਾਈਮ ਤੋਂ ਬਿਮਾਰ ਸੀ, ਪਰ ਉਹ ਮਹਿਸੂਸ ਨਹੀਂ ਹੋਣ ਦਿੱਤੇ। ਅੱਜ ਤੋਂ 9-10 ਦਿਨ ਪਹਿਲਾਂ ਸਾਨੂੰ ਸਾਡੇ ਹਲਕੇ ਨੂੰ ਤੇ ਸਾਡੀ ਪਾਰਟੀ ਨੂੰ ਸਦੀਵੀ ਵਿਛੋੜਾ ਦੇ ਕੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਹੈ। ਅਸੀਂ ਗੁਰੂ ਅਰਜਨ ਦੇਵ ਗਾੜੀ ਬੇਨਤੀ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਰੱਖੇ ਤੇ ਪਿੱਛੋਂ ਪਰਿਵਾਰ ਨੂੰ, ਪਾਰਟੀ ਨੂੰ ਤੇ ਹਲਕੇ ਦੇ ਲੋਕਾਂ ਨੂੰ ਜਿਹੜਾ ਉਹ ਬਲ ਬਖਸ਼ੇ, ਤਾਂ ਜੋ ਅਸੀਂ ਉਹਨਾਂ ਦੇ ਕੀਤੇ ਹੋਏ ਪੂਰਨਿਆਂ ਤੇ ਚੱਲ ਸਕੀਏ। ਤੇ ਅਸੀਂ ਪਾਰਟੀ ਤੋਂ ਵੀ ਮੰਗ ਕਰਦੇ ਹਾਂ ਵੀ ਜਿਹੜੇ ਆ ਵੀ ਆ ਉਹਨਾਂ ਦੇ ਹੱਥ ਪਰਿਵਾਰ ਤੇ ਰੱਖਿਆ ਜਾਵੇ। ਸਾਡੇ ਐਡਵੋਕੇਟ ਕੋਮਲਪ੍ਰੀਤ ਸਿੰਘ ਜੀ ਜਿਹੜੇ ਆ, ਉਹ ਕਾਫੀ ਟਾਈਮ ਤੋਂ ਉਹਨਾਂ ਦੇ ਨਾਲ, ਜਿੱਥੇ ਉਹ ਪਾਰਟੀ ਦੀ ਸੇਵਾ, ਹਲਕੇ ਦੀ ਸੇਵਾ ਕਰਦੇ ਸੀ, ਉਹ ਬਿਮਾਰ ਹੋਣ ਦੇ ਨਾਤੇ ਉਹਨਾਂ ਦੀ ਵੀ ਉਹਨਾਂ ਨੇ ਬੜਾ ਸੇਵਾ ਕੀਤੀ ਹੈ। ਤੇ ਅਸੀਂ ਚਾਹੁੰਦੇ ਹਾਂ ਪੜ੍ਹਿਆ ਲਿਖਿਆ ਇਹ ਬੱਚਾ ਵਾ ਵੀ ਇਹ ਐਡਵੋਕੇਟ ਹੈਗਾ ਉਹ, ਤੇ ਉਹਦੀ ਜਿਹੜੀ ਹੈ ਉਹਦੇ ਉੱਤੇ ਪਾਰਟੀ ਹੱਥ ਰੱਖੇ ਤੇ ਤਾਂ ਜੋ ਅੱਗੇ ਤੋਂ ਵੀ ਇਹ ਸੇਵਾ ਜਿਹੜੀ ਹੈ, ਕਿਉਂਕਿ ਹਲਕੇ ਦੇ ਲੋਕਾਂ ਨੇ ਉਹਨੂੰ 5 ਸਾਲ ਲਈ ਚੁਣਿਆ ਹੈ ਤੇ ਜਿਹੜੀ ਮਗਰਲੀ ਟਰਮ ਆ ਉਹ ਵੀ ਇਹ ਪਰਿਵਾਰ ਸੇਵਾ ਕਰਕੇ ਆਪਣੀ ਪੂਰੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਬੜੇ ਕਰੀਬੀ ਕੋਮਲਪ੍ਰੀਤ ਜਿਹੜੇ ਬੜੇ ਕਰੀਬੀ ਨੇ ਉਹਨਾਂ ਦੇ, ਡਾਕਟਰ ਸਾਹਿਬ ਦੇ ਨਾਲ ਬਹੁਤ ਜ਼ਿਆਦਾ ਲੰਬਾ ਸਮਾਂ ਬਿਤਾਇਆ ਇਹਨਾਂ ਨੇ, ਬਤੌਰ ਪੀਏ ਪਰਿਵਾਰ ਵਾਂਗੂ ਉਹਨਾਂ ਦਾ ਹਿੱਸਾ ਬਣ ਕੇ ਰਹੇ ਨੇ। ਸੋ ਅੱਜ ਜਿਹੜਾ ਸਭ ਦੀ ਇਹੀ ਮੰਗ ਹੈ ਕਿ ਜਿਹੜਾ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਾਵੇ। ਲੰਬੇ ਸਮੇਂ ਤੋਂ ਜਿਹੜਾ ਉਹਨਾਂ ਨਾਲ ਵਿਚਰ ਰਹੇ ਸੀਗੇ, ਅੱਜ ਆਪਣੀ ਜ਼ਿੰਮੇਵਾਰੀ ਵੀ ਨਿਭਾਉਣ ਪਹੁੰਚੇ ਨੇ ਕੋਮਲਪ੍ਰੀਤ ਹੋਣੀ। ਤੁਸੀਂ ਦੇਖ ਸਕਦੇ ਹੋ ਜਿਹੜੀ ਇੱਥੇ ਮੌਜੂਦ ਹੈਗੇ ਨੇ। ਸੋ ਵੱਡੀ ਜ਼ਿੰਮੇਵਾਰੀ ਹੈ ਕਿਤੇ ਨਾ ਕਿਤੇ, ਹਜੇ 1.5 ਸਾਲ ਪਿਆ ਕਾਰਜਾਂ ਨੂੰ ਲੈ ਕੇ, ਬੜੀਆਂ ਉਮੀਦਾਂ ਨੇ। ਸੋ ਇੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿਹੜਾ ਅਖੰਡ ਪਾਠ ਸਾਹਿਬ ਦਾ ਭੋਗ ਜਿਹੜਾ ਅੱਜ ਰਖਾਇਆ ਗਿਆ। ਸੋ ਉੱਥੇ ਵੱਖ-ਵੱਖ ਜਿਹੜੇ ਲੋਕ ਪਹੁੰਚ ਰਹੇ ਨੇ, ਵਲੰਟੀਅਰ ਪਹੁੰਚ ਰਹੇ ਨੇ, ਪਾਰਟੀ ਦੇ ਜਿਹੜੇ ਸਿਆਸੀ ਆਗੂ ਪਹੁੰਚ ਰਹੇ ਨੇ ਵੱਖ-ਵੱਖ ਪਾਰਟੀਆਂ ਤੋਂ, ਉਹਨਾਂ ਦੇ ਨਾਲ ਜਿਹੜਾ ਅੱਜ ਮਿਲ ਕੇ ਜਿਹੜਾ ਇੱਥੇ ਸ਼ਰਧਾਂਜਲੀ ਭੇਟ ਕੀਤੀ ਜਾ ਰਹੀ ਹੈ ਜਿਹੜੇ ਡਾਕਟਰ ਕਸ਼ਮੀਰ ਸਿੰਘ ਸੋਹਲ MLA ਸਾਹਿਬ ਤਰਨਤਾਰਨ ਤੋਂ। ਸੋ ਬੜਾ ਵੱਡਾ ਘਾਟਾ ਹਲਕੇ ਨੂੰ ਕਿਤੇ ਨਾ ਕਿਤੇ। ਸੋ ਬਿਲਕੁਲ ਇੱਥੇ ਹੋਰ ਵੀ ਸਿਆਸੀ ਆਗੂ ਜਿਹੜੇ ਨਾਲ ਆਮ ਆਦਮੀ ਪਾਰਟੀ ਤੋਂ ਲੰਬੇ ਸਮੇਂ ਤੋਂ ਵਰਕਰੀ ਕਰਦੇ ਆ ਰਹੇ ਸਨ, MLA ਕਸ਼ਮੀਰ ਸਿੰਘ ਸੋਹਲ ਹੋਣਾਂ ਨਾਲ, ਬੜਾ ਵੱਡਾ ਘਾਟਾ ਹਲਕੇ ਨੂੰ। ਇਹ ਲੰਬੇ ਸਮੇਂ ਤੋਂ ਬਿਮਾਰੀ ਨਾਲ ਜੂਝ ਰਹੇ ਸੀਗੇ, ਲੇਕਿਨ ਕਹਿੰਦੇ ਜੋਸ਼ ਪੂਰਾ ਸੀਗਾ ਹਲਕੇ ਨੂੰ ਲੈ ਕੇ, ਮੀਟਿੰਗਾਂ ਵੀ ਅਟੈਂਡ ਕਰਦੇ ਸੀਗੇ। ਤੇ ਅੱਜ ਜਿਹੜਾ ਘਾਟਾ ਕਿਤੇ ਨਾ ਕਿਤੇ ਹਲਕੇ ਦੇ ਸਾਰਿਆਂ ਦੀਆਂ ਅੱਖਾਂ ਨਮ ਨੇ। ਕੀ ਕਹਿਣਾ ਚਾਹੁੰਦੇ ਹੋ, ਬੜਾ ਵੱਡਾ ਘਾਟਾ ਹਲਕੇ ਨੂੰ?
ਵੇਖੋ ਜੀ, ਡਾਕਟਰ ਸੋਹਲ ਇੱਕ ਪੜ੍ਹੇ ਲਿਖੇ ਤੇ ਬੜੇ ਮਿਹਨਤੀ ਇਨਸਾਨ ਸੀ। ਉਹਨਾਂ ਦੇ ਵਿੱਚ ਇੱਕ ਵੱਡੀ ਗੱਲ, ਬਿਮਾਰੀ ਹੋਣ ਦੇ ਬਾਵਜੂਦ ਵੀ ਹੱਠ ਬਹੁਤ ਸੀ।
ਤੇ ਉਹ ਹੱਠ ਜਿਹੜਾ ਗਰਮੀ ਦੇ ਵਿੱਚ ਵੀ ਯੁੱਧ ਨਸ਼ਿਆਂ ਵਿਰੁੱਧ, ਬਾਕੀ ਇਹ ਜਿਹੜੇ ਸਕੂਲਾਂ ਦੇ ਉਦਘਾਟਨ ਕਰਦੇ ਸੀ, ਉਹ ਤਿੰਨ ਸਵੇਰੇ ਤਿੰਨ ਸ਼ਾਮੀ ਪਿੰਡਾਂ ਦੇ ਵਿੱਚ ਕੰਮ ਕਰਦੇ ਰਹੇ, ਬੜੀ ਮਿਹਨਤ ਕਰਦੇ ਸੀ। ਪਾਰਟੀ ਵਰਕਰਾਂ ਦਾ ਪੂਰਾ ਮਾਨ ਸਨਮਾਨ ਰੱਖਦੇ ਸੀ, ਪਾਰਟੀ ਦੀ ਸਾਰੀ ਨੂੰ ਉਹਨਾਂ ਜੋੜ ਕੇ ਰੱਖਿਆ ਸੀ ਤੇ ਬੜੇ ਵਧੀਆ ਇਨਸਾਨ ਸੀ। ਅੱਜ ਤਰਨਤਾਰਨ ਹਲਕੇ ਨੂੰ ਇੱਕ ਬਹੁਤ ਵੱਡਾ ਘਾਟਾ ਪਿਆ ਜਿਹੜਾ ਨਾ ਪੂਰਾ ਹੋਣ ਵਾਲਾ। ਤੇ ਹੁਣ ਇਹੋ ਹੀ ਅਰਦਾਸ ਕਰਦੇ ਸੱਚੇ ਪਾਤਸ਼ਾਹ ਅਗਾੜੀ ਕਿ ਉਹਨਾਂ ਨੂੰ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਤੇ ਹਲਕੇ ਦੇ ਵਰਕਰਾਂ ਨੂੰ ਤੇ ਪਾਰਟੀ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਬਾਕੀ ਵੇਖੋ ਭਾਣਾ ਵਰਤ ਗਿਆ, ਹੁਣ ਇੱਥੇ ਤਰਨਤਾਰਨ ਹਲਕੇ ਤੋਂ ਚੋਣ ਹੋਣੀ ਆ।
ਜ਼ਿੰਮੇਵਾਰੀ ਵੱਡੀ ਹੈ ਜਿਹੜੀ ਛੱਡ ਕੇ ਗਏ ਹੈ।
ਹਾਂਜੀ,
ਕਹਿੰਦੇ ਜ਼ਿੰਮੇਵਾਰੀ ਬਹੁਤ ਵੱਡੀ ਛੱਡ ਕੇ ਗਏ ਹੈ, ਕਿਉਂਕਿ ਕਈ ਵਿਕਾਸ ਕਾਰਜ ਅਜਿਹੇ ਸੀਗੇ ਜਿਹੜੇ ਰੁਕ ਗਏ ਵਿਚਕਾਰ ਹੀ, ਜਿਹੜੇ ਚੱਲਦੇ ਪਏ ਸੀ।
ਹਾਂ ਵੇਖੋ ਜੀ, ਉਹ ਕਾਰਜ ਜਿਹੜੇ ਰੁਕੇ ਆ ਉਹ ਪੂਰੇ ਕਰਨ ਲਈ ਪਹਿਲ ਦੇ ਆਧਾਰ ਤੇ ਪਰਿਵਾਰ ਦੇ ਵਿੱਚੋਂ ਜਿਸ ਤਰ੍ਹਾਂ ਇਹਨਾਂ ਦਾ ਇੱਕ ਭਾਣਜਾ ਹੀ ਆ, ਉਹ ਛੋਟੇ ਹੁੰਦੇ ਤੋਂ ਉਹਦੀ ਮਾਤਾ ਦੀ ਡੈਥ ਹੋ ਗਈ ਸੀ ਤੇ ਉਹਨੂੰ ਡਾਕਟਰ ਸੋਹਲ ਪਰਿਵਾਰ ਨੇ ਹੀ ਪਾਲਿਆ ਤੇ MLA ਬਣਨ ਤੇ ਬਾਅਦ ਉਹਨਾਂ ਨੂੰ ਪੀਏ ਦੇ ਤੌਰ ਤੇ ਨਾਲ ਰਹੇ, ਉਹਨਾਂ ਨਾਲ ਪੂਰੇ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਕੰਮ ਕੀਤਾ ਪਾਰਟੀ 'ਚ। ਤੇ ਅੱਜ ਜੇ ਕੋਮਲਪ੍ਰੀਤ ਨੂੰ ਜੇ ਪਾਰਟੀ ਟਿਕਟ ਦਿੰਦੀ ਆ ਤੇ ਇਹ ਆਪ ਹੀ ਉਹ ਜਿਹੜੇ ਸੋਹਲ ਸਾਹਿਬ ਦੇ ਅਧੂਰੇ ਕੰਮ ਆ ਉਹ ਸਾਰੇ ਪੂਰੇ ਹੋਣਗੇ। ਪਾਰਟੀ ਵਰਕਰ ਜਿਹੜੇ ਆ ਉਹ ਪਾਰਟੀ ਸਾਰੀ ਜਿਹੜੀ ਆ ਇੱਕ ਆ ਤੇ ਨਾਲ ਆ।
ਸੋ ਕਿਤੇ ਨਾ ਕਿਤੇ ਸੁਪਨਾ ਵੀ ਕਹਿ ਸਕਦੇ ਹਾਂ ਸੋਹਲ ਸਾਹਿਬ ਦਾ ਵੀ ਹੋਏਗਾ ਕਿ ਜੇਕਰ ਲੰਬਾ ਸਮਾਂ ਬਿਤਾਇਆ ਪਰਿਵਾਰ ਦੇ ਨਾਲ, ਜਿਹੜੀ ਵਰਕਰੀ ਕੀਤੀ ਹੈ, ਜਿਹੜਾ ਕੰਮ ਕੀਤਾ ਹੈ, ਸੋ ਬਰੀਕੀ ਦੇ ਨਾਲ ਜਾਣਦੇ ਹੋਣਗੇ। ਸੋ ਲੱਗਦਾ ਉਮੀਦਾਂ ਬਹੁਤ ਨੇ ਇਹਨਾਂ ਤੋਂ।
ਬਿਲਕੁਲ ਜੀ ਬਿਲਕੁਲ, ਜੇ ਉਹ ਕੋਮਲਪ੍ਰੀਤ ਨੂੰ ਟਿਕਟ ਦਿੰਦੇ ਆ ਤੇ ਉਹ ਹਲਕਾ ਨਿਵਾਸੀ ਜਿਹੜੇ ਉਹ ਵੱਡੀ ਲੀਡ ਦੇ ਨਾਲ ਜਿਤਾਉਣਗੇ ਤੇ ਹਲਕੇ ਦਾ ਜਿਹੜਾ ਵਿਕਾਸ ਹੈ ਉਸੇ ਤਰ੍ਹਾਂ ਉਹਨਾਂ ਦੀ ਸੋਚ ਮੁਤਾਬਕ ਪੂਰਾ ਹੋਏਗਾ।
ਸੋ ਬਿਲਕੁਲ ਕੋਮਲਪ੍ਰੀਤ ਦਾ ਜਿਹੜਾ ਨਾਮ ਉਹ ਲਿਆ ਜਾ ਰਿਹਾ, ਕਿਉਂਕਿ ਲੰਬੇ ਸਮੇਂ ਤੋਂ ਇਹ ਵਰਕਰੀ ਕਰਦੇ ਆ ਰਹੇ ਨੇ, ਪਰਿਵਾਰ ਦੇ ਨਾਲ ਰਹੇ ਨੇ। ਬੜੀ ਛੋਟੀ ਉਮਰ ਦੇ ਵਿੱਚ ਇਹਨਾਂ ਦੇ ਮਾਤਾ ਜੀ ਗੁਜ਼ਰ ਗਏ ਸੀਗੇ, ਜਿਸ ਤੋਂ ਬਾਅਦ MLA ਸਾਹਿਬ ਦੇ ਨਾਲ ਹੀ ਇਹਨਾਂ ਦਾ ਰਹਿਣਾ ਸੀਗਾ। ਸੋ ਇਸ ਵਕਤ ਜਿਹੜਾ ਇੱਥੇ ਹੋਰ ਵੀ ਲੋਕ ਪਹੁੰਚ ਰਹੇ ਨੇ, ਲੇਕਿਨ ਜਿਹੜੀ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੀ ਜ਼ਿੰਮੇਵਾਰੀ ਛੱਡ ਕੇ ਗਏ ਨੇ ਉਹ ਹੁਣ ਕੋਮਲਪ੍ਰੀਤ ਦੇ ਹਿੱਸੇ ਹੋਣੀ ਚਾਹੀਦੀ ਹੈ। ਸੋ ਨਾਲ ਦੀ ਨਾਲ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਸੰਧੂ ਜਿਹੜੇ ਭਾਜਪਾ ਦੇ ਇੱਥੇ ਪਹੁੰਚ ਚੁੱਕੇ ਨੇ। ਸੰਧੂ ਸਾਹਿਬ, ਅੱਜ ਦੁੱਖ ਦਾ ਪ੍ਰਗਟਾਵਾ ਕਰਨ ਪਹੁੰਚੇ ਹੋ, ਪਹਿਲਾਂ ਵੀ ਤੁਸੀਂ ਨਜ਼ਰ ਆਏ ਸੀਗੇ, ਅੱਜ ਪਾਰਟੀ ਬਾਜ਼ੀ ਉੱਪਰ ਉੱਠ ਕੇ ਤਸਵੀਰਾਂ ਨੇ, ਕੀ ਭਾਵ ਨੇ ਅੱਜ?
ਅੱਜ ਲੋਕਾਂ ਦੁਆਰਾ ਚੁਣੇ ਗਏ ਬਹੁਤ ਹੀ ਸਤਿਕਾਰਯੋਗ ਜੋ ਤਰਨਤਾਰਨ ਵਿਧਾਨ ਸਭਾ ਦੇ ਵਿਧਾਇਕ ਸਨ, ਅੱਜ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਸਮੁੱਚੀ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹੇ ਦੇ ਆਗੂ ਪਹੁੰਚੇ ਨੇ। ਮੈਂ ਇਸ ਦੁੱਖ ਦੀ ਘੜੀ 'ਚ ਸ਼ਰੀਕ ਹੁੰਦਾ ਹੋਇਆ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਪਰਮਾਤਮਾ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਪਿੱਛੇ ਪਰਿਵਾਰ ਨੂੰ, ਸਕੇ ਸੰਬੰਧੀਆਂ ਨੂੰ, ਭੈਣ ਭਰਾਵਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਹਰਜੀਤ ਸਿੰਘ ਸੰਧੂ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਭਾਜਪਾ ਦੇ, ਇੱਥੇ ਪਹੁੰਚੇ ਨੇ। ਸੋ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਅੱਜ ਜਿਹੜਾ ਕਸ਼ਮੀਰ ਸਿੰਘ ਸੋਹਲ ਜਿਹੜੇ ਹਲਕਾ ਤਰਨਤਾਰਨ ਦੇ MLA ਸਨ, ਉਹਨਾਂ ਦੇ ਜਾਣ ਤੋਂ ਬਾਅਦ ਅੱਜ ਜਿਹੜਾ ਅਖੰਡ ਪਾਠ ਦਾ ਭੋਗ ਜਿਹੜਾ ਰਖਾਇਆ ਗਿਆ। ਸੋ ਇੱਥੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਕੁਝ ਹੀ ਦੇਰ ਦੇ ਵਿੱਚ ਇੱਥੇ ਜਿਹੜੇ CM Bhagwant Mann ਸਾਹਿਬ ਵੀ ਜਿਹੜੇ ਪਹੁੰਚਣ ਜਾ ਰਹੇ ਨੇ, ਉਹ ਵੀ ਤਸਵੀਰਾਂ ਜ਼ਰੂਰ ਸਾਂਝੀਆਂ ਕਰਾਂਗੇ। ਤੁਸੀਂ ਦੇਖਦੇ ਰਹੋ On Air, ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ। ਸੋ ਬਿਲਕੁਲ ਤੁਸੀਂ ਇਸ ਵਕਤ ਦੇਖ ਸਕਦੇ ਹੋ ਜਿਹੜੇ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਇੱਥੇ ਪਹੁੰਚੇ ਹੋਏ ਨੇ। ਆਮ ਆਦਮੀ ਪਾਰਟੀ ਦੀ ਸਮੁੱਚੀ ਜਿਹੜੀ ਲੀਡਰਸ਼ਿਪ ਹੈ ਉੱਥੇ ਨਜ਼ਰ ਆਈ ਹੈ। CM Bhagwant Singh ਮਾਨ ਹੋਣੀ ਇੱਥੇ ਪਹੁੰਚੇ, ਨਾਲ ਦੇ ਨਾਲ ਨੈਸ਼ਨਲ ਕਨਵੀਨਰ ਉਹਨਾਂ ਦੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਇੱਥੇ ਨਜ਼ਰ ਆਏ। ਦੁੱਖ ਦਾ ਪ੍ਰਗਟਾਵਾ ਕੀਤਾ। ਜ਼ਰੂਰ ਇਹ ਵੀ ਕਿਹਾ ਜਾ ਰਿਹਾ ਕਿ ਜਿਹੜਾ ਘਾਟਾ ਹੈ ਪਰਿਵਾਰ ਨੂੰ ਬਹੁਤ ਵੱਡਾ ਹੈ ਤੇ ਉਹਨਾਂ ਦਾ ਇਹੀ ਕਹਿਣਾ ਕਿ ਜ਼ਰੂਰ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ ਤੇ ਦੁੱਖ ਦਾ ਪ੍ਰਗਟਾਵਾ ਜਿਹੜਾ ਕੀਤਾ ਜਾ ਰਿਹਾ। ਸੋ ਅੱਜ ਜਿਹੜਾ ਅਖੰਡ ਪਾਠ ਸਾਹਿਬ ਦਾ ਭੋਗ ਲੱਗਿਆ ਗਿਆ ਸੀਗਾ, ਜਿਹੜੇ ਕਸ਼ਮੀਰ ਸਿੰਘ ਸੋਹਲ ਵਿਧਾਇਕ ਤਰਨਤਾਰਨ ਤੋਂ, ਜਿਨ੍ਹਾਂ ਦਾ ਕੁਝ ਦਿਨਾਂ ਪਹਿਲਾਂ ਦੇਹਾਂਤ ਹੋ ਗਿਆ ਕੈਂਸਰ ਦੀ ਬਿਮਾਰੀ ਦੇ ਚੱਲਦਿਆਂ। ਸੋ ਅੱਜ ਜਿਹੜੀ ਸਮੁੱਚੀ ਲੀਡਰਸ਼ਿਪ ਨਜ਼ਰ ਆਈ ਹੈ, ਕੈਬਨਿਟ ਮੰਤਰੀ ਨਜ਼ਰ ਆਏ ਨੇ ਕੁਲਦੀਪ ਸਿੰਘ ਧਾਲੀਵਾਲ, ਲਾਲਜੀਤ ਸਿੰਘ ਭੁੱਲਰ, ਨਾਲ ਦੇ ਨਾਲ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ, ਭਗਵੰਤ ਸਿੰਘ ਮਾਨ ਸਾਹਿਬ, ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਨੇ ਦੁੱਖ ਦੇ ਭਾਵ ਪ੍ਰਗਟ ਕੀਤੇ। ਡਾਕਟਰ ਸਾਹਿਬ ਨੂੰ ਸ਼ਰਧਾਂਜਲੀ ਭੇਟ ਕਰਨ ਤੋਂ ਬਾਅਦ ਇਹੀ ਕਹਿਣਾ ਸੀਗਾ ਕਿਤੇ ਨਾ ਕਿਤੇ ਜਦੋਂ ਵੀ ਉਹ ਮਿਲਦੇ ਸੀਗੇ ਹਮੇਸ਼ਾ ਹਲਕੇ ਦੇ ਕੰਮ ਲੈ ਕੇ ਆਏ, ਕਦੀ ਆਪਣਾ ਨਿੱਜੀ ਕੰਮ ਨਹੀਂ ਕੋਈ ਉਹਨਾਂ ਨੇ ਸਾਨੂੰ ਦੱਸਿਆ। ਹਮੇਸ਼ਾ ਇਹੀ ਕਹਿਣਾ ਸੀਗਾ ਕਿ ਸੜਕਾਂ ਖਰਾਬ ਨੇ, ਕੁਛ ਮੋੜ ਖਰਾਬ ਨੇ, ਜਿੰਨਾ ਕਾਰਨ ਐਕਸੀਡੈਂਟ ਹੁੰਦੇ ਨੇ। ਸੋ ਇਹੀ ਗੱਲਾਂ ਕੀਤੀਆਂ ਗਈਆਂ। ਹਮੇਸ਼ਾ ਹਲਕੇ ਦੇ ਕੰਮ ਨੂੰ ਲੈ ਕੇ ਉਹ ਉਤਸੁਕ ਨਜ਼ਰ ਆਏ। ਬਿਮਾਰ ਹੋਣ ਦੇ ਬਾਵਜੂਦ ਵੀ ਜਿਹੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਸੀਗੀ ਉਸ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਨਜ਼ਰ ਆਏ। ਸੋ ਵੱਡੀ ਜਿਹੜੀ ਇਹ ਘਾਟ ਹਲਕੇ ਨੂੰ ਪਈ ਹੈ, ਲੇਕਿਨ ਹੁਣ ਜਿਹੜਾ ਮਾਹੌਲ ਹੈ ਭਖਦਾ ਨਜ਼ਰ ਆਏਗਾ ਜਿਮਨੀ ਚੋਣਾਂ ਨੂੰ ਲੈ ਕੇ, ਕਿਉਂਕਿ ਜ਼ਰੂਰ ਉਹਨਾਂ ਦਾ ਜਾਣਾ ਦੁਖਦਾਈ ਹੈ, ਲੇਕਿਨ ਜਿਹੜੀਆਂ ਅਗਲੀਆਂ ਜ਼ਿੰਮੇਵਾਰੀਆਂ ਨੇ ਉਹ ਨਿਭਾਉਣ ਲਈ ਅਗਲਾ ਜਿਹੜਾ ਨੁਮਾਇੰਦਾ ਉਹ ਜ਼ਰੂਰ ਦੇਣਾ ਪਏਗਾ। ਪਾਰਟੀ ਨੂੰ ਇੱਕ ਅਗਲਾ MLA ਜ਼ਰੂਰ ਦੇਣਾ ਪਏਗਾ। ਜ਼ਰੂਰ ਹੋਰ ਪਾਰਟੀਆਂ ਵੱਲੋਂ ਵੀ ਅੱਜ ਇੱਥੇ ਪਹੁੰਚ ਕੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਸੋ ਦੇਖਣਾ ਹੋਵੇਗਾ ਹੁਣ ਕਿਹਨਾਂ ਨੂੰ ਪਾਰਟੀ ਟਿਕਟ ਦੇ ਕੇ ਨਵਾਜ਼ਦੀ ਹੈ ਤੇ ਹਲਕਾ ਤਰਨਤਾਰਨ ਤੋਂ MLA ਕੌਣ ਬਣ ਕੇ ਸਾਹਮਣੇ ਆਉਂਦਾ ਹੈ। ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਦੇ ਨਾਲ।
ਹਲਕੇ ਦੀ ਜਿਹੜੀ ਆ ਬਿਲਕੁਲ ਮੰਗ ਸਾਹਮਣੇ ਆ ਰਹੀ ਹੈ, ਕੋਮਲਪ੍ਰੀਤ ਸਿੰਘ ਜਿਵੇਂ ਉਹਨਾਂ ਦੇ ਭਾਂਜੇ ਬਹੁਤ ਚਿਰ ਨਾਲ ਰਹੇ ਨੇ, ਨਾਮ ਨਿਕਲ ਕੇ ਸਾਹਮਣੇ ਆ ਰਿਹਾ।
ਜੀ।
ਸੰਧਵਾਂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਵੀ ਕਿ ਆਮ ਆਦਮੀ ਪਾਰਟੀ ਹੋਰ ਮਜ਼ਬੂਤ ਕਹਿੰਦੇ ਹੋਗੇ?
ਦੇਖੋ ਜੀ, ਸਭ ਅੱਜ ਤਾਂ ਦੁੱਖ ਹੈ। ਅਗਲੀਆਂ ਗੱਲਾਂ ਬਾਅਦ ਦੇ ਵਿੱਚ ਡਿਸਾਈਡ ਕੀਤੀਆਂ ਜਾਣਗੀਆਂ, ਹੁਣ ਤਾਂ ਅਸੀਂ ਦੁੱਖ ਦੇ ਵਿੱਚ ਸ਼ਾਮਲ ਹੋਣਾ ਹੈ ਜੀ। ਜੀ।